ਕੀ ਨਾ ਭੈਣ?
ਮੇਰਾ ਨਾਮ ਸਰ ਬਲਜੀਤ ਕੌਰ ਆ। ਮੈਂ ਫੋਰ ਐਸ ਸਕੂਲ 'ਚ ਕੰਮ ਕਰਦੀ ਦਸ ਸਾਲ ਤੋਂ।
ਕੀ ਮਸਲਾ ਹੈ?
ਮਸਲਾ ਇਹ ਕਿ ਅਸੀਂ ਛੁੱਟੀਆਂ ਦਾ ਕੰਪਲੇਂਟ ਕੀਤੀ ਸੀ ਇਹਨਾਂ ਨੂੰ, ਪ੍ਰਿੰਸੀਪਲ ਨੂੰ। ਇਹਨਾਂ ਨੇ ਸਾਨੂੰ ਆਫਿਸ 'ਤੇ ਬੁਲਾਇਆ, ਬੁਲਾ ਕੇ ਕਿਹਾ, ਅਸੀਂ ਪੁੱਛਿਆ ਛੁੱਟੀਆਂ ਕਰਨੀਆਂ, ਕਹਿੰਦੇ ਤੁਹਾਡੇ ਘਰ ਭੋਗ ਪੈਣੇ?
ਹੂੰ।
ਕਹਿੰਦੇ ਚੂੜੀਆਂ ਕੁੱਤੀਆਂ ਨੀਵੀਂ ਜਾਤ, ਜਨਾਨੀਆਂ ਦੇ ਬਾਥਰੂਮ ਕੱਢ ਦਿੰਦੇ ਅਸੀਂ ਤੇ ਵਿੱਚ ਬੋਲ ਕੇ। ਸਾਨੂੰ
ਕਿੰਨਾ ਵੱਲੋਂ ਕਿੰਨਾ ਵੱਲੋਂ ਇਹ ਸ਼ਬਦ ਕਹੇ ਗਏ?
ਇਹ ਪ੍ਰਿੰਸੀਪਲ ਵੱਲੋਂ, ਇੱਕ ਜੱਗੀ ਆ।
ਕੀ ਨਾ ਕੀ ਨਾ ਪ੍ਰਿੰਸੀਪਲ ਸਾਹਿਬ?
ਪ੍ਰਿੰਸੀਪਲ ਦਾ ਨਾਂ ਹੈਗਾ ਵਾ ਗੁਰਪ੍ਰੀਤ ਸਿੰਘ। ਅਸੀਂ ਤੇਰੀ ਇੱਥੇ ਹਾਜ਼ਰੀ ਨਹੀਂ ਲਾਉਣੀ। ਕਿਉਂ ਬਦਲੀ ਕੀਤੀ ਮੇਰੀ? ਮੈਨੂੰ ਵਜ੍ਹਾ ਦੱਸਣ, ਵਜ੍ਹਾ ਦੱਸਣ ਕਿਉਂ। ਪਹਿਲਾਂ ਮੈਨੂੰ ਇਸ ਸਕੂਲੋਂ ਬਦਲੀ ਕੀਤੀ, ਹੁਣ ਇੱਧਰਲੇ ਸਕੂਲੋਂ ਬਦਲੀ ਕੀਤੀ। ਇਹਦਾ ਮਤਲਬ ਜਿਹੜਾ ਬੰਦਾ ਆਵਾਜ਼ ਉਠਾਉਂਦਾ ਨਾ ਆਪਣੇ ਸੱਚਾਈ ਦੇ ਵਿੱਚ, ਉਹਦੀ ਆਉਂਦੇ ਵੀਡੀਓ ਸਾਡੇ ਕੋਲ, ਠੀਕ ਆ। ਸੈਲਰੀ ਸਰਟੀਫਿਕੇਟ ਅਸੀਂ ਮੰਗੇ ਆਪਣੇ, ਸਾਡੇ ਉਹ ਵੀ ਨਹੀਂ ਦਿੱਤੇ। ਕਹਿੰਦੇ ਅਰਜ਼ੀਆਂ ਲਿਖ ਕੇ ਲਿਆਓ। ਅਸੀਂ ਅਰਜ਼ੀਆਂ ਲੈ ਕੇ ਖੜੀਆਂ, ਉਹ ਆਂਦੇ ਰੱਖ ਦੋ ਸਾਈਡ ਤੇ। ਪ੍ਰਿੰਸੀਪਲ ਕਹਿੰਦਾ ਵੇਖਾਂਗੇ। ਕਿਉਂ ਸਾਡਾ ਬੇਇਨਸਾਫੀ ਹੋਣ ਡਈ? ਸਾਨੂੰ ਇਨਸਾਫ ਚਾਹੀਦਾ। ਸਾਨੂੰ ਗਾਲੀ ਗਲੋਚ ਕਰਦੇ ਆ, ਸਾਨੂੰ ਦਿੰਦੇ ਛੁੱਟੀਆਂ ਦੇ, ਸੜਕ ਤੇ ਸਾਨੂੰ ਝਾੜੂ ਮਾਰਨ ਨੂੰ ਡਾਹੁੰਦੇ ਆ, ਕੂੜਾ ਚਕਾਉਂਦੇ ਆ। ਜਸਵਿੰਦਰ ਕੌਰ ਨੂੰ ਕਹਿੰਦੇ ਕਿ ਇਹਨਾਂ ਕੋਲ ਅਰਜ਼ੀਆਂ ਲਿਖਾ, ਕਹਿੰਦੇ ਛੁੱਟੀ ਵਾਲੇ ਦਿਨ ਅਰਜ਼ੀ ਲਿਖੋ।
ਕਿੰਨੇ ਕਿੰਨੇ ਚਿਰ ਤੋਂ ਸਕੂਲ 'ਚ ਤੁਸੀਂ ਕੰਮ ਕਰਦੇ?
ਅਸੀਂ ਦਸ ਸਾਲ ਤੋਂ ਕੰਮ ਕਰ ਰਹੇ ਹਾਂ, ਜਾਨੀਆਂ ਬਾਹਰ ਆਉਣ ਦਾ ਰੋਕਣ ਦਾ।
ਹੋ? ਇੱਕ ਮਿੰਟ, ਕੀ ਨਾਮ ਭੈਣ ਜੀ?
ਮੇਰਾ ਨਾਮ ਸਰ ਉਮਾ ਕੁਮਾਰੀ ਹੈ। ਮੈਂ ਇੱਥੇ ਪੀਐਨ ਦੀ ਸਰਵਿਸ ਕਰਦੀ ਬਾਰਾਂ ਸਾਲ ਮੈਨੂੰ ਹੋ ਗਏ ਨੇ, ਤੇ ਮੈਂ ਛੁੱਟੀਆਂ ਦਾ ਇਹਨਾਂ ਨੂੰ ਕਿਹਾ ਸੀ ਤੇ ਇਹਨਾਂ ਨੇ ਪਹਿਲਾਂ ਛੁੱਟੀਆਂ ਦੇ ਦਿੱਤੀਆਂ, ਉਸ ਤੋਂ ਤਨਖਾਹ ਨਹੀਂ ਕੱਟੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸਰ ਤਿੰਨ ਮਹੀਨੇ ਬਾਅਦ ਫਿਰ ਇਹਨਾਂ ਨੇ ਰਗੜਾ ਪਾਇਆ ਕਿ ਛੁੱਟੀਆਂ ਆਉਣਾ ਵਾ ਛੁੱਟੀਆਂ 'ਚ, ਜੇ ਡਾਇਰੈਕਟਰ ਸਰ ਆ ਜਾਣਗੇ ਤੇ ਤੁਹਾਨੂੰ ਪਾਣੀ ਕੌਣ ਪਿਆਏਗਾ ਡਾਇਰੈਕਟਰ ਸਰ ਨੂੰ? ਮੈਂ ਕਿਹਾ ਸਰ ਮੈਡਮ ਅਸੀਂ ਨਹੀਂ ਆਉਣਾ ਛੁੱਟੀਆਂ ਦੇ ਵਿੱਚ, ਦਿਨ ਦਿਹਾੜ ਦੀਆਂ ਸਾਨੂੰ ਛੁੱਟੀਆਂ ਆ, ਤੁਹਾਡੀਆਂ ਛੁੱਟੀਆਂ ਤਾਂ ਸਾਡੀਆਂ ਵੀ ਛੁੱਟੀਆਂ, ਸਾਡੇ ਵੀ ਬੱਚੇ ਹੈਗੇ ਛੋਟੇ।
ਜਿਹੜੀਆਂ ਗਜ਼ਟਿਡ ਛੁੱਟੀਆਂ ਤੁਹਾਡੀਆਂ ਉਹ ਵੀ ਕੱਟੀਆਂ ਜਾਂਦੀਆਂ?
ਹਾਂਜੀ ਸਰ, ਕੱਟੀਆਂ ਜਾਂਦੀਆਂ। ਮੇਰੀਆਂ ਐਤਕੀ ਕਾਫੀ ਛੁੱਟੀਆਂ ਇਹਨਾਂ ਨੇ ਕੱਟ ਲਈਆਂ ਵਾ, ਲੇਕਿਨ ਮੇਰੀਆਂ ਇੰਨੀਆਂ ਛੁੱਟੀਆਂ ਬਣਦੀਆਂ ਨਹੀਂ ਆ। ਜਿਹੜੀਆਂ ਛੁੱਟੀਆਂ ਉਹ ਤੇ ਚਲੋ ਕੱਟਣੀਆਂ, ਬਾਕੀ ਕਿ ਇਹਨਾਂ ਨੇ ਨਜਾਇਜ਼ ਹੀ ਮੇਰੇ ਨਾਲ ਕਰਦੇ ਧੋਖਾ ਏ। ਮੈਨੂੰ ਮੈਡਮ ਕਹਿੰਦੀ ਆ ਕਿ ਲਿਖ ਕੇ ਦੇ, ਮੈਂ ਕਿਹਾ ਮੈਂ ਨਹੀਂ ਲਿਖ ਕੇ ਦੇਣਾ। ਕਹਿੰਦੀ ਤੂੰ ਕਿਸੇ ਪਾਸੇ ਤੇ ਲੱਗ, ਜਸਵਿੰਦਰ ਕੌਰ ਨਾਮ ਉਹਦਾ ਜੀ। ਤੇ ਮੈਨੂੰ ਮੈਂ ਕਿਹਾ ਮੈਂ ਨਹੀਂ ਲਿਖਣਾ। ਮੈਂ ਫਿਰ ਆਪਣੇ ਹਸਬੈਂਡ ਨੂੰ ਫੋਨ ਕੀਤਾ, ਇਹਨਾਂ ਨੇ ਉੱਥੇ ਕਚਹਿਰੀਓਂ ਇਹਨਾਂ ਨੇ ਐਪਲੀਕੇਸ਼ਨ ਪਵਾਈ। ਮੇਰੇ ਘਰ ਵਾਲੇ ਨੂੰ ਕਹਿੰਦੇ ਕਿ ਮੈਜ਼ਰਮੈਂਟ ਦੇ ਥਰੂ ਤੁਸੀਂ ਇਹ ਅੰਦਰ ਆਵੇਗਾ ਇਹਦਾ ਘਰ ਵਾਲਾ, ਉੱਦਾਂ ਨਹੀਂ, ਨਹੀਂ ਤੇ ਇਹਦੇ ਉੱਤੇ ਐਫ ਆਰ ਆਈ ਦਰਜ ਕੀਤੀ ਜਾਵੇਗੀ। ਸਰ ਮੈਂ ਇੱਥੇ ਕੰਮ ਕਰਦੀ, ਮੇਰੇ ਬੱਚੇ ਪੜ੍ਹਦੇ ਆ, ਮੇਰੇ ਹਸਬੈਂਡ ਦਾ ਮਤਲਬ ਬਣਦਾ ਹੈ ਆਉਣ ਲੈ ਕੇ ਆਉਣ ਦਾ। ਜੇ ਕੋਈ ਸਾਨੂੰ ਉਨੀ ਨਹੀਂ ਬੋਲਦੇ, ਅਸੀਂ ਘਰ ਦੱਸਦੇ ਆ, ਕਿਉਂਕਿ ਸਾਨੂੰ ਪਤਾ ਨਹੀਂ ਲੱਗਦਾ ਸਾਨੂੰ ਰਸਤੇ 'ਚ ਕੁਛ ਹੋ ਜਾਏ ਕਿ ਇਹਦਾ ਕੌਣ ਜ਼ਿੰਮੇਵਾਰ ਹੈਗਾ ਆ। ਇਸ ਐਪਲੀਕੇਸ਼ਨ ਲਿਖਦੇ ਆ ਸਾਨੂੰ ਸਰ, ਇਹ ਕਦੀ ਕਚਹਿਰੀਆਂ ਭੇਜ ਦਿੰਦੇ।
ਐਪਲੀਕੇਸ਼ਨ ਐਪਲੀਕੇਸ਼ਨ ਕਾਹਦੀ ਲਿਖਣ ਨੂੰ ਤੁਹਾਨੂੰ ਕਹਿੰਦੇ?
ਇਹ ਸਰ ਮੈਨੂੰ ਕਹਿੰਦੇ ਨੇ ਕਿ ਛੁੱਟੀਆਂ ਵਿੱਚ ਨਹੀਂ ਆਉਣਾ ਤੇ ਸਾਨੂੰ ਲਿਖ ਕੇ ਦਿਓ।
ਹੂੰ।
ਅਸੀਂ ਮੈਂ ਨਹੀਂ ਲਿਖ ਕੇ ਦੇਣੀ ਸਰ ਛੁੱਟੀ।
ਜਿਸ ਦਿਨ ਮਤਲਬ ਸਕੂਲ ਦੇ ਵਿੱਚ ਛੁੱਟੀ ਹੁੰਦੀ ਆ, ਹੁਣ ਗਰਮੀਆਂ ਦੇ ਵਿੱਚ ਮਈ ਜੂਨ ਦੀਆਂ ਛੁੱਟੀਆਂ ਆਉਂਦੀਆਂ ਜਾਂ ਸਰਦੀਆਂ ਦੀਆਂ ਛੁੱਟੀਆਂ?
ਕਿ ਸਾਡੇ ਪਿੱਛੇ ਪਿੱਛੇ ਬੰਦੇ ਘੁੰਮਦੇ ਆ। ਨਹੀਂ ਸਰ, ਕੋਈ ਛੁੱਟੀ ਨਹੀਂ ਮਿਲਦੀ, ਨਾ ਜੂਨ ਦੀ ਛੁੱਟੀ ਮਿਲਦੀ, ਨਾ ਦਸੰਬਰ ਦੀ ਮਿਲਦੀ, ਨਾ ਦਿਨ ਤਿਉਹਾਰ ਦੀ ਮਿਲਦੀ ਤੇ ਨਾ ਐਤਵਾਰ ਦੀ ਮਿਲਦੀ ਜੇ ਸਰ। ਬਾਰਾਂ ਸਾਲ ਮੈਨੂੰ ਹੋ ਗਏ ਨੇ ਇਸ ਸਕੂਲ ਦੇ ਵਿੱਚ।
ਹੁਣ ਸੰਡੇ ਨੂੰ ਵੀ ਛੁੱਟੀ ਹੁੰਦੀ?
ਹਾਂਜੀ ਸਰ, ਸਰ ਸਰ ਜਨਾਨੀ ਇੱਥੇ ਮਰ ਗਈ ਸੀ, ਸੰਡੇ ਨੂੰ ਹੀ ਮਰੀ ਸੀ, ਉਹਦਾ ਨਾਂ ਜਸਵੰਤ ਕੌਰ ਸੀਗਾ। ਇਹਨਾਂ ਨੇ ਕਹਿ ਦਿੱਤਾ ਜੀ ਉਹ ਜਾਮਨ ਤੋੜਦੀ ਖਾਂਦੀ ਤੇ ਮਰ ਗਈ ਸੀ, ਲੇਕਿਨ ਨਹੀਂ ਸਰ, ਉਹਦੇ ਕੱਪੜੇ ਖਿਲਰੇ ਸੀ ਜਦੋਂ ਮਰੀ ਸੀਗੀ, ਕੋਠੇ ਤੱਕ ਉਹਦੇ ਕੱਪੜੇ ਸਾਰੇ ਖਿਲਰੇ ਸੀ। ਹੁਣ ਮੈਂ ਇਹੋ ਜਿਹੇ ਸ਼ਬਦ ਬੋਲ ਨਹੀਂ ਸਕਦੀ ਜਿਹੜੇ ਜਿਹੜੇ ਉਹਦੇ ਕੱਪੜੇ ਖਿਲਰੇ ਪਏ ਸੀਗੇ, ਮੈਂ ਨਹੀਂ ਬੋਲ ਸਕਦੀ।
ਮੇਰਾ ਨਾਮ ਜੀ ਮਨਜੀਤ ਸਿੰਘ ਹੈ ਜੀ। ਜਿਹੜਾ ਫੋਰ ਸਕੂਲ ਦੀ ਜਿਹੜੀ ਅੱਜ ਕੀ ਗੱਲਬਾਤ ਹੈ?
ਇਹਨਾਂ ਨੇ ਕਿਹਾ ਜੀ ਐਤਵਾਰ ਛੁੱਟੀ ਦੇਵਾਂ।
ਫੋਰ ਐਸ ਸਕੂਲ 'ਚ ਨਾ ਮੇਰੇ ਮਿਸਿਸ ਲੱਗੇ ਉਮਾ ਕੁਮਾਰੀ, ਉਹਨਾਂ ਨਾਲ ਗਿਆਰਾਂ ਮਈ ਨੂੰ ਪਹਿਲਾਂ ਬਦਤਮੀਜ਼ੀ ਹੋਈ ਸੀ। ਉਦੋਂ ਮੈਂ ਸਕੂਲ ਗਿਆ ਸਾਂ ਇਹਨਾਂ ਦੇ, ਕਿਉਂਕਿ ਮੈਂ ਚੌਦਾਂ ਸਾਲਾਂ ਬਾਅਦ ਸਕੂਲ ਗਿਆ ਸਾਂ। ਉਹ ਤੋਂ ਪਹਿਲਾਂ ਮੇਰੀ ਮੰਮੀ ਲੱਗੀ, ਮੇਰੀ ਸੱਸ ਲੱਗੀ ਸੀ, ਉਹ ਸਭ ਕੁਝ ਵੇਖਦੇ ਸੀ ਕਿ ਹਾਂ ਵੀ ਕਦੀ ਇਹਨਾਂ ਨਾਲ ਮਾੜਾ ਨਹੀਂ ਹੋਇਆ। ਇਹ ਚਾਰ ਪੰਜ ਸਾਲਾਂ ਦੇ ਹੋ ਗਿਆ ਕਿ ਇਹ ਜਦੋਂ ਦਾ ਜਗਜੀਤ ਸਿੰਘ, ਇਹ ਗੁਰਪ੍ਰੀਤ ਸਿੰਘ ਪ੍ਰਿੰਸੀਪਲ ਆਇਆ ਨਾ, ਇਹਨੇ ਉਦੋਂ ਦੀ ਹੀ ਮੇਰੀ ਮਿਸਿਸ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕੀਤੀ ਹੈ, ਮਿਸਬਿਹੇਵੀਅਰ ਵੀ ਬੋਲਿਆ ਆ। ਠੀਕ ਹੈ, ਇਹ ਜਿਹੜਾ ਜਗਜੀਤ ਸਿੰਘ ਹੈ, ਜਗਜੀਤ ਸਿੰਘ ਜੀ ਹੈਗੇ ਜਿਹੜਾ ਸੁਪਰੀਡੈਂਟ ਬਣਾਇਆ ਇਹਨਾਂ ਨੇ ਨਵਾਂ, ਐਸਬੀਜੀਬੀ ਤੋਂ ਰਿਟਾਇਰ ਹੋਇਆ ਆ। ਇਹਨੇ ਨੇ ਮੈਨੂੰ ਦੋ ਨੋਟਿਸ ਭੇਜਤੇ ਕਿ ਤੂੰ ਸਕੂਲ ਨਹੀਂ ਆਉਣਾ, ਮੇਰੀ ਮਿਸਿਸ ਨੂੰ ਸਕੂਲ ਨਹੀਂ ਆਉਣਾ, ਕਿ ਤੂੰ ਆਪਣੇ ਬੱਚੇ ਲੈਣ ਨਹੀਂ ਆਉਣਾ, ਤੂੰ ਆ- ਤੂੰ ਤਾਂ ਆਏਗਾ ਕਿ ਜੇ ਤੂੰ ਸਾਡੀ ਪਰਮਿਸ਼ਨ ਲਏਗਾ। ਜੇ ਮੇਰੀ ਮਿਸਿਸ ਨਾਲ ਮਿਸਬਿਹੇਵੀਅਰ ਹੁੰਦਾ ਹੈ ਤੇ ਮੈਂ ਆਵਾਂਗਾ, ਉਹ ਮੈਨੂੰ ਬੁਲਾਉਣਗੇ ਨਾ, ਕਿਉਂਕਿ ਮੈਂ ਉਹਨਾਂ ਦੇ ਪੱਖ 'ਚ ਖੜਾ। ਮੇਰੀ ਮਿਸਿਸ ਲੱਗੇ ਕੋਈ ਸੌ ਉੱਨੀ ਕੀ ਗੱਲ ਹੋ ਜਾਂਦੀ ਹੈ। ਮੈਂ ਗਿਆ ਸਾਂ, ਇਹਨਾਂ ਨੇ ਮੈਨੂੰ ਬੁਲਾਇਆ ਕਿ ਹਾਂ ਵੀ ਇਹ ਛੁੱਟੀ ਵਾਲੇ ਦਿਨ ਬੁਲਾਉਂਦੇ ਸਨ। ਮੈਂ ਜਾ ਕੇ ਇਹਨਾਂ ਦੀ ਪ੍ਰਿੰਸੀਪਲ ਜਸਵਿੰਦਰ ਕੌਰ ਨੂੰ ਪੁੱਛਿਆ ਜੀ, ਕਹਿੰਦੀ, ਮੈਂ ਕਿਹਾ ਪੁੱਛਿਆ, ਮੈਡਮ ਜੀ ਤੁਸੀਂ ਇਹਨਾਂ ਨੂੰ ਛੁੱਟੀ ਵਾਲੇ ਦਿਨ ਕਿਉਂ ਬੁਲਾਉਂਦੇ ਜੇ? ਕਹਿੰਦੀ ਨਹੀਂ ਇਹ, ਮੈਂ ਕਿਹਾ ਤੁਸੀਂ ਇਹਨਾਂ ਨੂੰ ਕਹਿੰਦੇ ਕਿ ਲਿਖ ਕੇ ਦੇ ਦਿਓ। ਕਹਿੰਦੀ ਨਹੀਂ ਸੋਰੀ ਹੋ ਗਈ। ਮੇਰੇ ਕੋਲ ਉਹਨਾਂ ਦਾ ਸਭ ਕੁਝ ਪ੍ਰੂਫ ਹੈਗੇ ਹੈਗੇ ਤੇ ਮੈਂ ਏਦਾਂ ਨਹੀਂ, ਮੈਂ ਨਾ ਇਹਨਾਂ ਨੂੰ ਗਲਤ ਬੋਲਿਆ। ਮੈਂ ਤੇ ਆਪਣੀ ਮਿਸਿਸ ਬਾਰੇ ਇਹ ਕਹਿਣ ਗਿਆ ਹਾਂ ਕਿ ਹਾਂ ਵੀ ਜੇ ਤੁਸੀਂ ਲਿਖ ਕੇ ਦੇ ਦਿਓ, ਮੈਂ ਛੁੱਟੀ ਵਾਲੇ ਦਿਨ ਭੇਜਾਂਗਾ ਇਹਨੂੰ, ਕਿ ਸੌ ਉੱਨੀ ਕੀ ਗੱਲ ਹੁੰਦੀ ਹੈ ਤੇ ਉਹਦੇ ਤੁਸੀਂ ਜ਼ਿੰਮੇਵਾਰ। ਇਹ ਕਹਿੰਦੀ ਮੈਂ ਜ਼ਿੰਮੇਵਾਰ ਨਹੀਂ। ਤੇ ਜੱਗੀ ਨੇ ਅੱਜ ਵੀ ਨੋਟਿਸ ਦਿੱਤਾ ਕਿ ਹਾਂ ਵੀ।
ਹਾਂਜੀ ਸਰ, ਕੀ ਨਾਮ?
ਜਗਜੀਤ ਸਿੰਘ ਜੱਗੀ। ਮੈਂ ਸ਼੍ਰੋਮਣੀ ਕਮੇਟੀ ਤੋਂ ਬਤੌਰ ਸੈਕਟਰੀ ਰਿਟਾਇਰ ਹੋਇਆ। ਉਸ ਤੋਂ ਬਾਅਦ ਮੈਂ ਪਟਨਾ ਸਾਹਿਬ ਸਰਵਿਸ ਕੀਤੀ ਹੈ ਦੋ ਸਾਲ। ਉਸ ਤੋਂ ਬਾਅਦ ਹਜ਼ੂਰ ਸਾਹਿਬ, ਫਿਰ ਇੱਥੇ ਇਹਨਾਂ ਨੇ ਮੈਨੂੰ ਇੱਥੇ ਮੌਕਾ ਦਿੱਤਾ। ਹੁਣ ਇੱਥੇ ਦੋ ਸਾਲ ਤੋਂ ਇੱਥੇ ਸੇਵਾ ਕਰ ਰਿਹਾ।
ਜੀ ਸਰ। ਸਰ, ਇਹ ਤੁਹਾਡੇ ਸਕੂਲ ਦੇ ਵਿੱਚ ਦੋ ਸੇਵਾ ਕਰਮਚਾਰੀ ਨੇ, ਇੱਕ ਬਲਜੀਤ ਕੌਰ ਤੇ ਇੱਕ ਉਮਾ।
ਹੂੰ।
ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਮੈਨੇਜਮੈਂਟ ਵੱਲੋਂ ਤੇ ਤੁਹਾਡੇ ਵੱਲੋਂ ਜਿਹੜੇ ਸਾਨੂੰ ਭੱਦੀ ਸ਼ਬਦਾਵਲੀ ਬੋਲੀ ਜਾਂਦੀ ਆ ਤੇ ਜਿਹੜੇ ਸਾਡੇ ਜਾਤੀ ਪ੍ਰਤੀ ਸ਼ਬਦ ਵੀ ਜਿਹੜੇ ਗਲਤ ਬੋਲੇ ਜਾਂਦੇ ਨੇ।
ਦੇਖੋ, ਲੰਮਾ ਸਮਾਂ ਸਰਵਿਸ ਕੀਤੀ ਮੈਂ, ਚਾਰ ਸਾਲ ਇੱਥੇ ਹੋ ਗਏ ਨੇ। ਗੱਲ ਮਿਲਦੀ ਹੋਵੇ ਕਿ ਮੈਂ ਕਦੇ ਕਿਸੇ ਨਾਲ ਉੱਚੀ ਨੀਵੀਂ ਬੋਲਿਆ ਜਾਂ ਕਿਸੇ ਨਾਲ ਬਦਸਲੂਕੀ ਕੀਤੀ ਹੈ, ਕਿਸੇ ਨਾਲ ਬਦਕਲਾਮੀ ਕੀਤੀ ਹੈ, ਜਾਂ ਮੈਂ ਕਿਸੇ ਦੀ ਕਿਸੇ ਦੀ ਵੀ ਜਾਤ ਦਾ ਕਿਸੇ ਦੀ ਵੀ ਜਾਤ ਦਾ ਕੋਈ ਜਾਤੀ ਸੂਚਕ ਕਿਸੇ ਨਾਲ ਵਰਤਿਆ ਹੋਵੇ ਅਤੇ ਉਹ ਫਿਰ ਮੈਂ ਗੁਨਾਹਗਾਰ ਹਾਂ। ਮੇਰੀ ਉਹ ਆਦਤ ਨਹੀਂ। ਮੈਨੂੰ ਸ਼ੁਰੂ ਤੋਂ ਹੀ ਮੇਰੇ ਮਾਪਿਆਂ ਨੇ, ਮੇਰੇ ਟੀਚਰਾਂ ਨੇ, ਮੈਂ ਮੇਰੇ ਜਿਹੜੇ ਜਿਹੜੇ ਵੀ ਮੇਰੇ ਨਾਲ ਰਹੇ ਨੇ ਵੱਡੇ, ਜਿਹਨਾਂ ਨੂੰ ਮੈਂ ਆਦਰਸ਼ ਮੰਨਿਆ, ਮੈਨੂੰ ਕਿਸੇ ਨੇ ਵੀ ਇਸ ਤਰ੍ਹਾਂ ਦਾ ਸਿਖਾਇਆ ਹੀ ਨਹੀਂ ਕਿ ਮੈਂ ਕਿਸੇ ਨਾਲ ਔਖਾ ਬੋਲਣਾ ਜਾਂ ਕਿਸੇ ਨਾਲ ਗੁੱਸੇ ਨਾਲ ਬੋਲਣਾ। ਹਾਂ, ਕਿਸੇ ਵੇਲੇ ਕੰਮ ਕਰਦਿਆਂ ਥੋੜ੍ਹੀ ਬਹੁਤੀ ਖਿਝ ਜ਼ਰੂਰ ਹੁੰਦੀ, ਕਿਸੇ ਬੰਦਾ ਕੰਮ ਨਾ ਕਰੇ, ਉਹਨੂੰ ਖਿਝ ਕੇ ਕਹਿਣਾ ਵੀ ਪੈਂਦਾ ਵੀ ਤੂੰ ਭਾਈ ਕੰਮ ਕਿਉਂ ਨਹੀਂ ਕਰਦਾ, ਪਰ ਉਹਨੂੰ ਵੀ ਪਿਆਰ ਨਾਲ ਹੀ ਕਹੀਦਾ।
ਹੂੰ।
ਤੇ ਇਹ ਬੀਬੀਆਂ ਦੋ, ਪਹਿਲਾਂ ਤਾਂ ਇਕੱਲੀ ਉਮਾ ਦਾ ਹੀ ਸੀ ਕਿ ਇਹਨੇ ਸਾਡੇ ਪ੍ਰਿੰਸੀਪਲ ਸਾਹਿਬ ਦੇ ਇੱਕ ਵਾਰੀ ਆਪਣੇ ਘਰ ਵਾਲੇ ਨੂੰ ਲਿਆ ਕੇ ਗਲ ਪਾਇਆ ਸੀ, ਅਤੇ ਉਸ ਗੱਲ 'ਤੇ ਇਹਨਾਂ ਦੀ ਖੁਦ ਚਲੋ ਖਤਮ ਹੋ ਗਈ। ਉਸ ਤੋਂ ਬਾਅਦ ਇਹਦੀ ਬਦਲੀ ਕਰ ਦਿੱਤੀ ਸੀ ਵੀ ਤੂੰ ਇਹ ਠੀਕ ਨਹੀਂ ਕੀਤਾ, ਡਿਸਪਲਿਨ ਭੰਗ ਕੀਤਾ, ਇੱਦਾਂ ਕਰਨ ਨਾਲ ਹੋਰ ਵੀ ਮੁਲਾਜ਼ਮ ਫਿਰ ਖਰਾਬ ਹੋਣਗੇ। ਉਹਦੀ ਬਦਲੀ ਕੀਤੀ ਸੀ। ਉਸ ਤੋਂ ਬਾਅਦ ਇਹ ਦੂਜੀ ਘਟਨਾ ਹੁਣ ਹੈ ਵੀ ਬਲਜੀਤ ਕੌਰ ਦੀ ਆ ਗਈ ਹੈ। ਹੁਣ ਬੀਬੀ ਬਲਜੀਤ ਕੌਰ ਅਤੇ ਇਹ ਜਿਹੜੀ ਹੈ ਉਮਾ, ਇਹ ਦੋਨੋਂ ਇਕੱਠੀਆਂ ਹੋ ਕੇ ਇਹਨਾਂ ਨੇ ਮੈਨੂੰ ਲੱਗਦਾ ਕੱਲ੍ਹ ਦੀ ਇਹ ਕਰ ਰਹੀਆਂ ਸੀ ਕੁਛ, ਇਹਦੀ ਬਦਲੀ ਕੀਤੀ ਗਈ। ਇਹ ਕੰਮ ਕਰਨ ਤੋਂ ਇਨਕਾਰੀ ਸੀ। ਫਿਰ ਇਹ ਆਪ ਬੀਬੀ ਅਬਾ ਤਬਾ ਬੋਲਦੀ ਹੈ, ਸਿਰਫ ਮੇਰੇ ਨਾਲ ਨਹੀਂ, ਬਾਕੀ ਸਟਾਫ ਨਾਲ ਵੀ, ਆਪਣੇ ਸਟਾਫ ਦੀਆਂ ਸਹਿਕਰਮੀਆਂ ਨਾਲ ਵੀ ਵੱਧ ਘੱਟ ਬੋਲਦੀ ਹੈ। ਉਹਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ ਅਸਲ 'ਚ।
ਹੂੰ।
ਪਰ ਅਸੀਂ ਕਹਿੰਦੇ ਹਾਂ ਵੀ ਚਲੋ ਕੰਮ ਕਰਨ ਵਾਲੇ ਨੇ, ਆਪਾਂ ਇਹਨਾਂ ਤੋਂ ਕੀ ਲੈਣਾ, ਅਸੀਂ ਇਹਨਾਂ ਦੀ ਉਹ ਬੋਲੀ ਵੱਲ ਬਹੁਤਾ ਧਿਆਨ ਨਹੀਂ ਦਿੰਦੇ। ਪਰ ਕੁਛ ਜਦੋਂ ਗੱਲ ਕੋਈ ਸਿਰੇ ਤੋਂ ਲੱਗੇ ਤਾਂ ਫਿਰ ਮੈਨੇਜਮੈਂਟ ਵੱਲੋਂ ਹੁੰਦਾ ਵੀ ਚਲੋ ਇਹਦੀ ਜੇ ਨਹੀਂ ਹਟਦੇ ਤਾਂ ਬਦਲੀ ਕਰ ਦਿਓ। ਹੁਣ ਇਹਦੀ ਬਦਲੀ ਕੀਤੀ ਹੈ, ਬਦਲੀ ਨੂੰ ਲੈ ਕੇ ਇਹ ਪਰੇਸ਼ਾਨ ਹੈ, ਹੋਰ ਕੋਈ ਗੱਲ ਨਹੀਂ ਹੈਗੀ।
ਸਰ, ਆਪਣੇ ਕੋਲ ਕਿੰਨੇ ਕੁ ਮਤਲਬ ਸਕੂਲ ਦੇ ਵਿੱਚ ਕਿੰਨੇ ਸਫਾਈ ਕਰਮਚਾਰੀ ਹੈ?
ਹਾਂ, ਲਗਭਗ ਤੀਹ ਤੋਂ ਪੈਂਤੀ ਤੱਕ ਨੇ।
ਮਸਲਾ ਇਹਨਾਂ ਦੋਵਾਂ ਦਾ ਹੀ ਹੈ ਕਿ ਸਾਰਿਆਂ ਦਾ ਹੈ?
ਮਸਲਾ ਇਹਨਾਂ ਦੋਵਾਂ ਦੇ ਕਿਸੇ ਦਾ ਮਸਲਾ ਨਹੀਂ। ਮਸਲਾ ਅਸਲ 'ਚ ਪਹਿਲਾਂ ਉਹਨਾਂ ਦਾ ਹੀ ਸੀ ਇਕੱਲੇ ਦਾ, ਅਤੇ ਹੁਣ ਇਹ ਦੂਸਰਾ ਹੋ ਗਿਆ। ਵੈਸੇ ਕੋਈ ਮਸਲਾ ਨਹੀਂ ਸੀਗਾ, ਕੋਈ ਇਹਨਾਂ ਨਾਲ ਕੋਈ ਵੱਡਾ ਮਸਲਾ ਨਹੀਂ ਹੈਗਾ, ਸਿਰਫ ਕੰਮ ਕਰਨ ਤੋਂ ਇਨਕਾਰੀ ਹੈ।
ਹੂੰ। ਮਤਲਬ ਤੁਹਾਡਾ ਕਹਿਣਾ ਇਹੀ ਹੈ ਕਿ ਇਹਨਾਂ ਦੀ ਬਦਲੀ ਕੀਤੀ ਗਈ ਤਾਂ ਇਹ ਇਸ ਤਰ੍ਹਾਂ ਹੈ।
ਹਾਂ, ਬਦਲੀ ਕਰਕੇ ਕਰਦੇ ਪਏ ਨੇ ਇਸ ਤਰ੍ਹਾਂ, ਹੋਰ ਕੋਈ ਗੱਲ ਨਹੀਂ।
ਹੂੰ। ਇਹਨਾਂ ਦੀ ਬਦਲੀ ਕਿੱਥੇ ਕੀਤੀ ਗਈ?
ਬਦਲੀ ਜੰਡਿਆਲੇ ਕੀਤੀ ਹੈ। ਜੰਡਿਆਲਾ ਸਾ ਸਾਡਾ ਇੱਕ ਤਰਨਤਾਰਨ ਸਕੂਲ, ਇੱਕ ਜੰਡਿਆਲੇ ਆ, ਬਾਕੀ ਇੱਥੇ ਜਿੱਥੇ ਮੈਂ ਜਿੱਥੇ ਸਾਨੂੰ ਹੁੰਦਾ ਬਦਲੀ ਕਰ ਸਕਦੇ ਹਾਂ ਅਸੀਂ।
ਹੂੰ।
ਜਾਂ
ਸਰ, ਇੱਕ ਛੁੱਟੀਆਂ ਦੀ ਗੱਲ ਵੀ ਕੀਤੀ ਜਾ ਰਹੀ ਹੈ ਇਹਨਾਂ ਬੀਬੀਆਂ ਵੱਲੋਂ ਕਿ ਸਾਨੂੰ ਛੁੱਟੀਆਂ ਦੇ ਵਾਲੇ ਦਿਨ ਵੀ ਬੁਲਾਇਆ ਜਾ ਰਿਹਾ।
ਨਹੀਂ ਜੀ, ਬਿਲਕੁਲ ਨਹੀਂ। ਇਹਨਾਂ ਨੂੰ ਐਤਵਾਰ ਦੀਆਂ ਚਾਰ ਛੁੱਟੀਆਂ ਦਿੱਤੀਆਂ ਜਾਂਦੀਆਂ ਨੇ, ਇੱਕ ਛੁੱਟੀ ਮਹੀਨੇ ਦੀ ਦਿੱਤੀ ਜਾਂਦੀ ਹੈ, ਪੰਜ ਛੁੱਟੀਆਂ ਦਿੱਤੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਜਿਹੜੀਆਂ ਛੁੱਟੀਆਂ ਬਹੁਤ ਜ਼ਰੂਰੀ ਨੇ, ਉਹ ਉਹ ਛੁੱਟੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ। ਜਿਹੜੀਆਂ ਛੁੱਟੀਆਂ ਕੋਈ ਜ਼ਰੂਰੀ ਨਹੀਂ, ਕਿਉਂਕਿ ਬੱਚਿਆਂ ਦੀ ਬੱਚਿਆਂ ਦਾ ਕੰਮ ਹੈ, ਸਫਾਈ ਦਾ ਕੰਮ ਹੈ। ਪੁਰਾਣੀ ਸੰਸਥਾ ਹੈ, ਅਠਾਰਾਂ ਸੌ ਤਰਿਆਨਵੇਂ ਤੋਂ ਇਹ ਸੰਸਥਾ ਚੱਲ ਰਹੀ ਹੈ। ਉਦੋਂ ਤੋਂ ਅੱਜ ਤੱਕ ਕਿਸੇ ਨਾਲ ਕੋਈ ਇਹੋ ਜਿਹਾ ਕੋਈ ਕੋਈ ਸੰਸਥਾ ਦੇ ਖਿਲਾਫ ਕਿਸੇ ਨੇ, ਕਿਸੇ ਮੁਲਾਜ਼ਮ ਨੇ ਕੋਈ ਸ਼ਿਕਾਇਤ ਨਹੀਂ ਕੀਤੀ।
ਹੂੰ।
ਇਹ ਪਹਿਲੀਆਂ ਸ਼ਿਕਾਇਤਾਂ ਜਿਹੀਆਂ ਆ ਰਹੀਆਂ ਨੇ ਇਸ ਤਰ੍ਹਾਂ, ਪਤਾ ਨਹੀਂ ਕਿਉਂ ਇਹਨਾਂ ਨੂੰ ਇਸ ਤਰ੍ਹਾਂ ਦਾ ਬਾਗੀ ਮਨ ਹੋ ਗਿਆ ਇਹਨਾਂ ਦਾ। ਅਸੀਂ ਕਦੀ ਕਿਸੇ ਨੂੰ ਸੰਸਥਾ ਦੇ ਵਿੱਚ ਕਿਸੇ ਨੂੰ ਗਲਤ ਨਹੀਂ ਬੋਲਿਆ ਜਾਂਦਾ। ਇੱਥੇ ਇਸ ਸਕੂਲ ਦੇ ਵਿੱਚ ਮੁਸਲਮਾਨਾਂ ਦੇ ਬੱਚੇ ਵੀ ਪੜ੍ਹਦੇ ਨੇ, ਈਸਾਈਆਂ ਦੇ ਵੀ ਪੜ੍ਹਦੇ ਨੇ, ਮਤਲਬ ਹਰ ਕਮਿਊਨਿਟੀ ਦਾ ਬੱਚਾ ਇੱਥੇ ਪੜ੍ਹਦਾ ਹੈ। ਅਤੇ ਮਤਲਬ ਸਿੱਖਾਂ ਨਾਲੋਂ ਵੱਧ ਬੱਚੇ ਦੂਜੀਆਂ ਕਮਿਊਨਿਟੀਆਂ ਦੇ ਪੜ੍ਹਦੇ ਨੇ, ਅਤੇ ਕਦੀ ਕਿਸੇ ਨਾਲ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ। ਜੇ ਕੋਈ ਕੋਈ ਸ਼ਿਕਾਇਤ ਕਰੇ ਵੀ ਸਾਡੇ ਨਾਲ ਕੋਈ ਮਿਸਬਿਹੇਵ ਜਾਂ ਵਿਤਕਰਾ ਕੀਤਾ, ਕੋਈ ਕਿਸੇ ਨਾਲ ਵਿਤਕਰਾ ਨਹੀਂ, ਭਾਵੇਂ ਉਹ ਮੁਲਾਜ਼ਮ ਹੈ ਅਤੇ ਭਾਵੇਂ ਕੋਈ ਵਿਦਿਆਰਥੀ ਹੈ, ਅਤੇ ਭਾਵੇਂ ਸਟਾਫ ਮੈਂਬਰ ਦੂਜਾ ਟੀਚਰ ਵੀ ਨੇ ਕੋਈ। ਕਦੀ ਇਹੋ ਜਿਹਾ ਸੰਸਥਾ ਵੱਲੋਂ ਕਦੇ ਹੁੰਦਾ ਨਹੀਂ ਅਤੇ ਨਾ ਹੀ ਸਾਡੀ ਕਦੀ ਅਸੀਂ ਸੁਭਾਅ ਵੀ ਇੱਦਾਂ ਨਾਲ ਕਿਸੇ ਨਾਲ ਵੱਧ ਘੱਟ ਕਰੀਏ।